ਸਤਿ ਸ਼੍ਰੀ ਅਕਾਲ ਜੀ, Jaggie di Daak programme ਵਿੱਚ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਜਲਦੀ ਜਲਦੀ ਵੀਰ ਜੁੜ ਜਾਓ ਜਿਹੜੇ ਮੇਰੀ ਵੀਡੀਓ ਦੇਖਦੇ ਨੇ। ਸਭ ਦਾ ਧੰਨਵਾਦ। ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਹੋਰ ਸੁਣਾਓ ਵੀਰ ਜੀ। ਜਿਹੜੇ ਮੇਰੇ ਵੀਰ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਹੋ, ਕਿਉਂਕਿ ਜਿਹੜੀ live ਵਾਲੀ ਵੀਡੀਓ ਉਹਨੂੰ ਜ਼ਰੂਰ ਲਾਈਕ ਕਰੋ, ਕਿਉਂਕਿ ਤੁਹਾਨੂੰ ਮੈਂ ਹੋਰ ਵੀ ਅੱਗੇ ਆਉਣ ਵਾਲੇ ਸਮੇਂ 'ਚ ਇੱਦਾਂ ਦੀਆਂ ਵੀਡੀਓ ਤੁਹਾਨੂੰ ਦੇਵਾਂਗਾ। ਸਬਸਕ੍ਰਾਈਬ ਕਰ ਲਓ ਜ਼ਰੂਰ ਚੈਨਲ ਨੂੰ ਅਤੇ ਸਬਸਕ੍ਰਾਈਬ ਕਰਕੇ ਰੱਖੋ ਤਾਂ ਜੋ ਮੈਂ ਤੁਹਾਨੂੰ ਵੀਡੀਓ ਮੇਰੀਆਂ ਜਿਹੜੀਆਂ ਤੁਹਾਡੇ ਤੱਕ ਪਹੁੰਚਣ, ਤੁਹਾਨੂੰ ਮੈਂ ਨਵੇਂ ਨਵੇਂ ਜਿਹੜੇ ਗਾਣੇ ਜਿਹੜੇ ਤੁਹਾਨੂੰ ਦੱਸਾਂ ਸੁਣਾਵਾਂ। ਹੋਰ ਵੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਕਰਨ ਵਾਸਤੇ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ, ਕਿਉਂਕਿ ਤੁਹਾਡੀ ਸਪੋਰਟ ਹੋਊਗੀ ਤਾਂ ਅਸੀਂ ਇਹ ਚੀਜ਼ਾਂ ਬਣਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ, thanks. ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦੇਣ ਦਿੱਤਾ ਅਤੇ ਇਸੇ ਤਰ੍ਹਾਂ ਹੀ ਅੱਗੇ ਹੀ ਟਾਈਮ ਕੱਢਦੇ ਰਹੋ ਜੀ। ਬਹੁਤ ਬਹੁਤ ਧੰਨਵਾਦ, thanks.